ਦਿੰਦਾ ਹੈ।
ਕਿਸੇ ਨੂੰ ਵੀ ਕੋਈ
ਅਸੀਂ ਬਾਰਾਂ ਕਨਾਲਾਂ ਇਹਦੇ ਨਾਲ ਹੈ ਤੇ ਜਿਹੜਾ ਬੰਦਾ ਤੇਰਾਂ ਦਿੰਦਾ ਅਸੀਂ ਨਗਰ ਉਹਦੇ ਨਾਲ ਹੈ ਭਰਾਵਾ, ਇਹਦੇ ਨਾਲ।
ਉਹਦੇ ਨਾਲ ਹੈ,
ਇਹ ਵੀ ਤੁਹਾਨੂੰ ਦੱਸ ਦਿੰਦਾ ਮੈਂ।
ਬੱਜ ਤੇ ਇਹ ਮੁੰਡਾ ਤੇਰਾਂ ਦਾ
ਚੜਤਾ ਹਾਂ, ਚੜਤਾ ਹਾਂ, ਚੜਤਾ ਹਾਂ, ਹੋ ਚੜ ਚੜ।
ਮੈਥੋਂ ਕੋਈ ਵੱਧ ਦਿੰਦਾ।
ਇੱਕ ਚੀਜ਼ ਇਹ ਹੈ ਵੀ ਆਪਾਂ ਪਹਿਲ ਬੱਚਿਆਂ ਦੇ ਗਰਾਊਂਡ ਦੀ ਰੱਖਣੀ ਹੈ।
ਹਾਂ ਹਾਂ, ਦੇਖੋ ਨਗਰ ਦੀ ਇੱਛਾ, ਨਗਰ ਪੰਚਾਇਤ ਦੀ ਇੱਛਾ, ਜੋ ਨਗਰ ਪੰਚਾਇਤ ਚਾਹੁੰਦੀ ਆ।
ਗਰਾਊਂਡ ਹੈ ਭਾਈ, ਬੇਟਾ ਰਿਸ਼ਤੀ ਦੇ ਰਿਸ਼ਤੀ ਗਰਾਊਂਡ ਦੇ ਨਾਂ ਤੇ ਹੋਊ।
ਤੇਰਾਂ ਤੇਰਾਂ ਕਨਾਲਾਂ ਜਿੰਨੀਆਂ ਵੀ ਉਹ ਗਰਾਊਂਡ ਹੀ ਹੋਵੇ, ਐ ਨਾ ਹੋਵੇ ਵੀ ਦਾਣਾ ਮੰਡੀ ਬਣੇ ਬਣਾਈ ਜਾਵੇ,
ਗਰਾਊਂਡ ਹੀ ਹੋਊ, ਗਰਾਊਂਡ ਗਰਾਊਂਡ ਦੇ ਨਾਲ,
ਗਰਾਊਂਡ ਦੇ ਨਾਂ ਤੇ, ਗਰਾਊਂਡ ਦੇ ਨਾਂ ਤੇ ਉਹ
ਵੀ ਗਰਾਊਂਡ ਵਾਸਤੇ ਛੱਡ ਰਹੇ ਆ।
ਉੱਥੇ ਦਾਣਾ ਮੰਡੀ ਹੋਵੇ।
ਨਹੀਂ ਨਹੀਂ, ਗਰਾਊਂਡ ਵਾਸਤੇ ਛੱਡ ਰਹੇ ਆ, ਗਰਾਊਂਡ ਹੀ ਬਣੂਗਾ। ਠੀਕ ਆ, ਬੱਚਿਆਂ ਵਾਸਤੇ, ਸਾਰੇ ਪਿੰਡ ਦੇ ਜਵਾਕ ਹੈ, ਠੀਕ ਆ। ਆਪਣੇ ਪਿੰਡ 'ਚ ਇੱਕ ਕੋੜਾ ਵੀ ਜ਼ਮੀਨ ਨਹੀਂ ਹੈਗੀ ਬੱਚਿਆਂ ਦੇ ਖੇਡਣ ਨੂੰ, ਕਦੇ ਕਿਤੇ ਖੇਡਦੇ, ਕਦੇ ਕਿਤੇ ਖੇਡਦੇ ਆ। ਚਲੋ ਬਾਕੀ ਨਗਰ ਪੰਚਾਇਤ ਦੀ ਜਿੰਨੀ ਨਗਰ ਦੀ ਇੱਛਾ ਹੋਈ, ਜੋ ਇੱਛਾ ਹੋਈ ਉਹ ਕਰ ਲੈਣ ਬਈ, ਆਪਣੇ ਵੱਲੋਂ ਡੇਢ ਕਿੱਲਾ ਛੱਡਿਆ ਜਾਊਗਾ, ਠੀਕ ਆ। ਜੇ ਇਹ ਮੁੰਡਾ ਵੱਧ ਛੱਡਦਾ ਤਾਂ ਪਹਿਲ ਇਹਦੀ ਆ ਬਈ, ਠੀਕ ਆ।
ਤੇਰਾਂ ਕਨਾਲ ਇੰਨਾ ਭਾਈ ਜ਼ਮੀਨ ਤੇਰੇ ਨਾਂ ਹੈ,
ਉਹਦੀ ਮਾਂ ਬੈਠੀ ਉਹ
ਉਹਨੂੰ ਸੱਤ ਹੋਰ ਆ ਯਾਰ।
ਤੇਰਾਂ ਕਨਾਲਾਂ ਜ਼ਮੀਨ ਕਲੀਅਰ ਹੋਣੀ ਚਾਹੀਦੀ ਹੈ, ਵਿਸ਼ਵਾਸ ਤੈਨੂੰ ਦਿਵਾਉਣਾ ਪਊਗਾ।
ਅੱਜ ਚੱਲਦੇ ਆ,
ਚਾਰ ਤਰੀਕ ਨੂੰ ਰਜਿਸਟਰੀ ਕਰਵਾਉਣੀ ਹੈ, ਕੋਈ ਲਿਮਟ ਨਹੀਂ ਚੱਲਣੀ ਉੱਥੇ ਜਾਂ ਕੋਈ ਆਖੋ ਵੀ ਮੇਰੀ ਲੋਕ ਆ।
ਸਾਰੇ ਪਿੰਡ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਅੱਜ ਹੀ ਭਰਾਂਗੇ ਫਾਈਲ ਮੁੰਡੇ ਦੀ, ਠੀਕ ਆ, ਵਕੀਲ ਕੋਲੇ ਨੰਬਰਦਾਰ ਦੋ ਆ, ਚਾਰ ਆ, ਉਹਨਾਂ ਦੇ ਸਾਈਨ ਹੋਣਗੇ। ਉਹਨਾਂ ਨੂੰ ਆਟੋਮੈਟਿਕ ਇੱਕ ਐਫੀਡੇਵਿਟ ਦਿੱਤਾ ਜਾਊਗਾ ਵੀ ਜੇ ਬੰਦਾ ਹੋਰ ਨਹੀਂ ਕਾਗਜ਼ ਭਰਦਾ ਚਾਰ ਤਰੀਕ ਨੂੰ, ਇਹ ਬੰਦੇ ਤੇ ਸਹਿਮਤ ਆ ਸੀ, ਇਹ ਬੰਦਾ ਆਟੋਮੈਟਿਕ ਰਜਿਸਟਰੀ ਹੋ ਜੂ।
ਬਸ ਸਹੀ ਸਹੀ ਹੈ ਕਿ ਨਹੀਂ ਸਹੀ?
ਮੁੱਕੀ ਗੱਲ ਨਹੀਂ,
ਬਸ ਠੀਕ ਹੈ। ਤੇ ਚਾਰ ਤਰੀਕ ਨੂੰ ਅਸੀਂ ਬਹਾਨਾ ਨਹੀਂ ਚੱਲਣਾ ਵੀ ਮੇਰੀ ਮਾਂ
ਨਾ ਨਾ, ਅੱਜ ਹੀ ਚੱਲਦੇ ਬਾਈ, ਅੱਜ ਚੱਲਦੇ, ਅੱਜ ਅੱਜ ਚੱਲਦੇ ਬਾਈ।
ਨਹੀਂ, ਚਾਰ ਤਰੀਕ ਨੂੰ
ਹਾਂ ਬਈ, ਤੈਨੂੰ ਤੈਨੂੰ ਕੋਈ ਤੇਰਾ ਕਰਾਉਣਾ ਕੋਈ ਇਤਰਾਜ਼ ਨਹੀਂ। ਖੜੀ ਹੋ ਜਾ।
ਕਿ ਵੱਧ ਕੇ ਆਓ, ਸਾਡੀ ਮਰਜ਼ੀ ਆ।
ਭਾਈ ਨਗਰ ਵਾਸੀਓ, ਤੇਰਾਂ ਕਨਾਲਾਂ ਇਹ ਮਾਤਾ ਭਾਈ ਦਾਨ ਕਰਦੀ ਹੈ, ਤੇ ਇਹਦਾ ਮੁੰਡਾ ਸਰਪੰਚੀ ਕਰਨਾ ਚਾਹੁੰਦਾ, ਬੋਲੋ ਮਨਜ਼ੂਰ ਹੈ?
ਇਹਦੇ ਨਾਂ ਕੀ
ਠੀਕ, ਮਨਜ਼ੂਰ ਆ ਬਈ, ਮਨਜ਼ੂਰ
ਆ ਬਈ। ਕਰੋ ਹੱਥ ਖੜੇ, ਇੱਥੇ ਦੱਸ ਦਿਓ ਬਈ, ਫੇਰ ਨਹੀਂ ਗੱਲ ਚੱਲਣੀ। ਦੱਸੋ ਦੱਸੋ।
ਨਾ ਵੀ ਜਜਕਾਰਾ ਲਾ।
ਜੇ ਕਿਸੇ ਨੂੰ ਕੋਈ ਕੋਈ ਵੀ
ਜੇ ਕਿਸੇ ਨੂੰ ਡਾਊਟ ਆ ਹੁਣ ਦੱਸ ਸਕਦਾ ਹੈ, ਤੇ ਉਸ ਤੋਂ ਬਾਅਦ
ਜੇ ਕੋਈ ਵੱਧ ਦੇਣੀ ਹੈ ਦੇ ਦਿਓ, ਇਹ ਤਾਂ ਗੱਲ ਹੀ ਮੁੱਕੀ ਹੈ ਪਿੰਡ ਨੇ ਤਾਂ, ਪਿੰਡ ਨੇ ਤਾਂ ਬਸ ਸਹੁੰ ਹੀ ਪਾ ਛੱਡੀ ਹੈ, ਸਾਰੇ ਨੇ ਜ਼ਮੀਨ ਲੈਣੀ ਹੈ, ਕੋਈ ਦੇ ਦਿਓ, ਵੱਧ ਦੇ ਦਿਓ ਚਾਹੇ।
ਵੱਧ ਵਾਲਾ ਹੈਗਾ ਦੱਸੋ।
ਸੋਲਾਂ ਵਾਲਾ ਹੈਗਾ ਜਾਂ ਤੇ ਖੜਾ ਹੋ ਜੇ ਆ ਜੇ।
ਦੱਸੋ ਭਾਈ।
ਬੋਲੋ ਭਾਈ ਕੈਂਡੀਡੇਟ ਸਾਹਿਬ, ਮੋੜ ਸਾਹਿਬ।
ਆਪਾਂ ਲੋਕਾਂ ਨਾਲ ਪਿੰਡ ਦਾ
ਬਸ ਬਸ ਬਾਈ ਰਾਜੇ ਸਹਿਮਤ ਆ ਤੂੰ ਨਾਲ?
ਗਾਛੀ ਕਿੱਥੇ ਆ? ਗਾਛੀ ਨੂੰ ਪੁੱਛ। ਸਹਿਮਤ ਆ ਵੀ?
ਜੇ ਕੋਈ ਜਰਨਲ ਦਾ ਕਾਗਜ਼ ਭਰਦਾ ਬੰਦਾ,
ਹਾਂ ਸਹੀ ਗੱਲ ਆ,
ਕੋਈ ਬੰਦਾ ਭਰਦਾ ਹੈ, ਜੇ ਪਹਿਲਾਂ ਮੰਨ ਲਓ ਆਪਣੇ ਵਿਰੁੱਧ ਕਿਸੇ ਨੇ ਭਰ ਲਏ, ਮੰਨ ਲਓ ਇਹਨਾਂ ਭਰਾਵਾਂ ਤੋਂ ਹੋ ਗਈ ਗਲਤੀ, ਤਾਂ ਉਹਨਾਂ ਨੂੰ ਹਾਰ ਦਾ ਮੂੰਹ ਹੀ ਦੇਖਣਾ ਪਿਆ।
ਉਧਰ
ਬਾਈ ਪਹਿਲਾਂ ਉਹ ਕਲੀਅਰ ਕਰ ਲਓ ਵੀ ਵੀਹ ਸਾਲਾਂ ਤੋਂ ਘੱਟ, ਪੱਚੀ ਸਾਲਾਂ ਤੋਂ ਘੱਟ।
ਹਾਂ ਜਵਾਕ ਆ, ਮੈਂ ਤਾਂ ਬਾਕੀ ਹਾਂ ਮਾੜੀ ਨੌਲੇਜ ਵੀ ਚਾਹੀਦੀ ਆ ਬੰਦੇ ਨੂੰ।
ਉਹ ਉਹਦੀ ਮਾਂ ਭਰ ਗਈ, ਉਹ ਨੌਲੇਜ ਆਪੇ ਯਾਰ, ਆਪਾਂ ਆਪਾਂ ਨੂੰ ਕੀ ਲੈਣਾ ਨੌਲੇਜ ਤੋਂ ਯਾਰ, ਤੈਨੂੰ ਨੌਲੇਜ ਵਾਲਿਆਂ ਨੇ।
ਨਹੀਂ ਨਹੀਂ, ਤੇਰਾਂ ਤੈਨੂੰ ਤੇਰਾਂ ਕਨਾਲਾਂ ਦਿੰਦੇ ਆ, ਤੂੰ ਨੌਲੇਜ ਕੀ ਲੈਣੀ ਹੈ? ਤੈਨੂੰ ਤਾਂ ਨੌਲੇਜ ਆ ਗਈ ਤੂੰ ਤੇਰਾਂ ਕਨਾਲਾਂ ਛੱਡਤੀ।
ਪਹਿਲਾਂ ਨੌਲੇਜ ਵਾਲੇ ਬਣਾਏ ਸੀ, ਕੀ ਦੇਤਾ ਪਿੰਡ 'ਚ? ਕੀ ਦੇਤਾ ਪਿੰਡ 'ਚ? ਆਪਾਂ ਨੂੰ ਪਿੰਡ ਨੂੰ
ਉਹ ਪਹਿਲਾਂ ਤਰਾਜ ਵਾਲੇ ਦੱਸੋ ਵੀ ਕਿਹਨੂੰ ਤਰਾਜ ਹੈ? ਤਰਾਜ ਵਾਲੇ ਆ ਜਾਓ ਬਈ ਇੱਥੇ।
ਅਸੀਂ ਇਹ ਗੱਲ ਨਹੀਂ ਕਹਿੰਦੇ ਤਰਾਜ ਨਾਲ ਚਰਚਾ ਸਾਨੂੰ ਫਲਾਣੇ ਦੀ ਸਪੋਰਟ ਆ।
ਬਈ ਸੱਠ ਸੱਠ ਪੈਂਹਠ ਲੱਖ ਦੀ ਖੇਡ ਆ, ਮਾੜੀ ਮੋਟੀ ਗੱਲ ਨਹੀਂ ਕੋਈ, ਅਗਲਾ ਸੱਠ ਰੁਪਏ ਹੀ ਨਹੀਂ ਦਿੰਦਾ।
ਖੜ ਜਾ, ਤਰਾਜ ਵਾਲਾ ਵੀ ਸੁਣ ਲਓ।
ਆਇਓ ਓਏ, ਆਇਓ ਓਏ।
ਅਸੀਂ ਸਿੰਘ ਸੋਹਣੇ ਨਾ, ਅਸੀਂ ਅੱਖਾਂ ਜਵਾਕਾਂ ਨੂੰ ਜਵਾਕ ਨੂੰ ਅਸੀਂ ਖਾ ਕੇ ਲਿਆਏ ਆ। ਇਹ ਗੱਲ ਨਾ ਕਰ।
ਓਏ ਜਸਨ ਉਰਾਂ, ਤੂੰ ਕਹੇ ਰਾਜਪਾਲੇ ਨਾਲ ਸਾਨੂੰ ਕਿਉਂ ਮੈਂ ਕਰਦਾ ਯਾਰ ਜਵਾਕਾਂ ਵਾਲੀ ਗੱਲ, ਹੋਰ ਐਵੇਂ ਕਿਉਂ, ਸਾਡੀ ਵੀ ਮੰਨ ਲਾ। ਹੋਰ ਐਵੇਂ ਕੰਜਰ ਦਾ ਪੁੱਤੂ ਜਵਾਕਾਂ ਵਾਲੀ ਕਰੀ ਜਾਂਦਾ ਗੱਲ ਇਹ।
ਉਹ ਪੁੱਛੇ ਇਹਦੀ ਗੱਲ ਸੁਣੋ ਮੁੰਡੇ ਦੀ ਖਰੋ।
ਓਏ ਪੁੱਛੇ ਉਰਾਂ ਗੁਰਮਿੰਦਰ ਦੀ ਗੱਲ ਸੁਣ ਯਾਰ, ਜੇ ਕਦੇ ਮੈਂ ਛੋਟਾ ਲੱਗਦਾ ਤੂੰ ਰਹਿਣ ਦੇ ਕੀ।
ਮੈਂ ਤਾਂ ਛੋਟੀ ਹੈ ਛੋਟਾ।
ਲੜਾਈ ਕਿਉਂ ਨਹੀਂ ਜਾਂਦੇ ਯਾਰ?
ਖੜ ਜਾ ਖੜ ਜਾ ਮੋਟਰ ਤੇ।
ਕੋਈ ਮੈਨੂੰ ਆਖਿਆ ਸ਼ੋਰ ਜਨ ਮੈਂ ਤੂੰ ਨਾ ਓਏ ਨਾ।
ਇਹ ਗੱਲ ਸੁਣ ਮੇਰੀ ਯਾਰ, ਕਿਹੜੇ ਨੂੰ ਸਿਖਾ ਕੇ ਲਿਆਏ?
ਆਂਦਾ ਡੂੜ ਕਿੱਲਾ ਦੇਣਾ ਕਿਹੜਾ ਸੌਖਾ ਯਾਰ, ਫਿਰ ਕੀ ਕਰਨਾ ਬਣ ਜਾਂਦੇ।
ਅਗਲਾ ਖੁਸ਼ ਆ, ਅਗਲਾ ਦਿੰਦਾ ਆਪਦੀ, ਅਸੀਂ ਕਿਹੜਾ ਦੇਣੀ ਹੈ ਮੁੱਕੀ।
ਮੈਂ ਨਾਲ ਹੀ।
ਓਏ ਆਹ ਗੱਲ ਨਾ ਤੂੰ ਛੇੜ, ਇੱਥੇ ਖੜ ਜਾ, ਖੜ ਜਾ।
ਖੜ ਜਾ ਯਾਰ, ਦੱਸੋ ਤੁਸੀਂ ਬੋਲੋ ਸਾਨੂੰ।
ਓਏ ਗੁਰਮਿੱਤਰਾ, ਤੂੰ ਥੱਲੇ ਆ। ਓਏ ਗੁਰਮਿੱਤਰਾ, ਬੋਲ ਯਾਰ। ਪੁੱਛੇ ਦੱਸ ਬਈ।
ਬਸ ਹੁਣ ਤਾਂ ਗੇੜ ਦੀ ਮੈਂ ਬਾਰਾਂ ਤੋਂ ਬਾਅਦ ਨਹੀਂ ਹੁੰਦਾ ਗੱਲ।
ਓ ਪੁੱਛੇ
ਪੂਛੇ ਓਏ, ਪੂਛੇ ਪੂਛੇ, ਕੀ ਗੱਲ ਆ? ਓਏ ਜੇ ਜਵਾਕ ਲੱਗਦਾ ਕੋਈ ਵੱਧ ਕਹਿ ਦਿਓ।
ਓ ਯਾਰ, ਐ ਕਿਉਂ ਵੱਧ ਯਾਰ? ਐ ਹੁਣ ਜਦਾਈ ਥੋੜੀ ਯਾਰ, ਲੱਖੇ ਯਾਰ।
ਕੀ ਹੋ ਗਿਆ ਇਹਦਾ ਨਾ ਯਾਰ?
ਨਹੀਂ
ਹਜ਼ਾਰ ਰੁਪਏ ਰੋਜ਼ ਪੈਟਰੋਲ
ਤੁਸੀਂ ਵੀ ਲਾਏ ਹੋਣੇ ਜਿੱਥੇ ਤੱਕ ਮੇਰਾ ਪੁੱਤ ਜਾਇਆ।
ਬਈ ਇਹ ਮੁੰਡੇ ਦੇਖੋ, ਆਪਾਂ ਘਰੇ ਜਾ ਕੇ ਨਹੀਂ ਕਿਹਾ ਕਿਸੇ ਨੇ ਵੀ ਬਾਈ ਤੂੰ ਦੇ।
ਪਹਿਲਾਂ ਤਾਂ ਰਾਣਾ ਮੇਰੇ ਨਾਲ ਥੋੜਾ ਹੁਣ ਮਾਤਾ ਹੁਣ ਇੱਕ ਵਾਰ ਤਾਂ ਤੁਸੀਂ ਕਹੀਏ ਨੂੰ ਪਿੰਡ ਸੁਝਾ ਦੇਵੇ, ਜਦੋਂ ਸਾਨੂੰ ਬੋਲਣੇ ਦਾ ਸਾਡਾ ਘਰ ਸੁਝਾ ਵੀ ਸਾਨੂੰ ਤੁਸੀਂ ਮੇਰਾ ਸੁਝਾਅ ਤਾਂ ਨਹੀਂ ਨਹੀਂ, ਪਹਿਲਾਂ ਤਾਂ ਇਹ ਯਾਰ ਮੇਰੇ ਨਾਲ ਹੁਣ ਤੂੰ ਬੋਲਦਾ ਬਈ ਕਿਉਂ ਕੀ ਕਰਾਂ, ਅਸੀਂ ਬੋਲ ਵੀ ਨਹੀਂ ਸਕਦੇ।
ਬੋਲ ਬੋਲ ਬੋਲ, ਚੌਦਾਂ ਕਹਿ।
ਫਿਰ ਮੈਂ ਮੇਰਾ ਸੁਝਾਅ ਦਿੰਦਾ ਯਾਰ, ਚਲੋ ਤੂੰ ਹੀ ਆ ਕੋਈ ਇਲੈਕਸ਼ਨ ਲੜਦਾ।
ਚਲੋ ਮੁੰਡੇ ਰੋਕ।
ਨਹੀਂ ਯਾਰ, ਇੱਕ ਮਿੰਟ।